ਹਾਂਜੀ, ਬਹੁਤ ਹੀ ਸਤਿਕਾਰਯੋਗ ਸਾਥੀਓ ਸਾਥੀਓ ਮੈਂ ਜਸਵੰਤ ਸਿੰਘ ਘੁਬਾਇਆ, ਸੂਬਾ ਪ੍ਰਧਾਨ ਬੀਐਡ ਟੈਟ ਪਾਸ ਬੇਰੁਜ਼ਗਾਰ ਯੂਨੀਅਨ ਪੰਜਾਬ ਤੋਂ। ਬਿਲਕੁਲ ਤੁਸੀਂ ਭਲੀ ਭਾਂਤੀ ਜਾਣਦੇ ਹੋ, ਆਪਾਂ ਲਗਾਤਾਰ ਆਪਣੇ ਐਫਰਟਸ ਨੂੰ ਲੈ ਕੇ, ਜਿਹੜਾ ਆਪਣੇ ਮਾਸਟਰ ਕੇਡਰ ਦੀ ਵੈਕੰਸੀ ਨੂੰ ਲੈ ਕੇ, ਜਾਂ ਆਪਣੀ ਪਚਵੰਜਾ ਪਰਸੈਂਟ ਦੀਆਂ ਮੰਗਾਂ ਨੂੰ ਲੈ ਕੇ, ਜਾਂ ਆਪਣੀ ਲੈਕਚਰ ਕੇਡਰ ਦੀ ਮੰਗ ਨੂੰ ਲੈ ਕੇ, ਜਾਂ ਆਪਣੀਆਂ ਉਮਰ ਹੱਦ ਦੀ ਜਿਹੜੀ ਸਟੇਜਾਂ ਤੋਂ ਸਰਕਾਰ ਲਗਾਤਾਰ ਬਿਲਕੁਲ ਆਪਾਂ ਨੂੰ ਪਿਛਲੇ ਲੰਬੇ ਸਮੇਂ ਤੋਂ ਆਪਣੇ ਨਾਲ ਵਾਅਦਾ ਖਿਲਾਫੀ ਕੀਤੀ ਹੈ, ਤਾਂ ਤੁਸੀਂ ਲਗਾਤਾਰ ਉਸ ਧਰਨਿਆਂ ਦਾ ਹਿੱਸਾ ਬਣੇ ਹੋ ਤੇ ਬਣ ਵੀ ਰਹੇ ਹੋ। ਤਾਂ ਬਿਲਕੁਲ ਦੀਵਾਲੀ ਕਰਕੇ ਤੁਸੀਂ ਸਾਰਿਆਂ ਨੇ ਆਪਣਾ ਦੇਖਿਆ, ਛੱਬੀ ਤਰੀਕ ਨੂੰ ਜਿਹੜਾ ਆਪਾਂ ਪ੍ਰੋਟੈਸਟ ਅਨਾਉਂਸ ਕੀਤਾ ਹੋਇਆ ਬੇਰੁਜ਼ਗਾਰ ਰੋਸ ਰੈਲੀ, ਉਹਦੇ ਵਿੱਚ ਤੁਸੀਂ ਸਾਰਿਆਂ ਨੇ ਸ਼ਮੂਲੀਅਤ ਕਰਨੀ ਹੈ। ਤੁਸੀਂ ਅੱਜ ਤੋਂ ਤਿਆਰੀਆਂ ਵਿੱਢ ਦਿਓ, ਆਪਣੇ ਕੋਲ ਤਿੰਨ ਤੋਂ ਚਾਰ ਦਿਨ ਹੈ। ਤਾਂ ਸਾਥੀਓ, ਪਿਛਲੀਆਂ ਮੀਟਿੰਗਾਂ ਦੇ ਵਿੱਚ ਲਗਾਤਾਰ ਸਰਕਾਰ ਦਾ ਤੁਸੀਂ ਰਵੱਈਆ ਦੇਖਿਆ, ਸਰਕਾਰ ਲਗਾਤਾਰ ਆਪਣੇ ਨਾਲ ਕਿਵੇਂ ਆਪਣੀਆਂ ਮੰਗਾਂ ਤੋਂ ਭੱਜਦੀ ਨਜ਼ਰ ਆਈ ਹੈ। ਤਾਂ ਸਾਥੀਓ, ਇੱਕ ਵੱਡੀ ਫਿਰ ਤੁਹਾਨੂੰ ਗੱਲ ਦੱਸਣ ਲੱਗਿਆ, ਚੁਰੰਜਾ ਪਰਸੈਂਟ ਤੇ ਸ਼ਰਤ ਤੇ ਬਿਲਕੁਲ ਸਾਥੀਓ ਸਰਕਾਰ ਟਸ ਤੋਂ ਮਸ ਨਹੀਂ ਹੋਣ ਵਾਲੀ। ਤੁਹਾਨੂੰ ਫਿਰ ਅਪੀਲ ਹੈ, ਛੱਬੀ ਤਰੀਕ ਨੂੰ ਜਦੋਂ ਤੱਕ ਤੁਸੀਂ ਲਗਭਗ ਸੱਤ ਤੋਂ ਅੱਠ ਸੌ ਜਣਾ ਬਾਹਰ ਨਹੀਂ ਨਿਕਲਦੇ, ਤਾਂ ਤੁਹਾਡੀ ਜਿਹੜੀ ਸ਼ਰਤ ਰਿਮੂਵ ਹੋਣ ਵਾਲੀ ਨਹੀਂ ਹੈਗੀ। ਇਹ ਤੁਸੀਂ ਕਲੀਅਰ ਸੁਣ ਲਓ। ਤੁਹਾਨੂੰ ਸਾਰਿਆਂ ਨੂੰ ਅਪੀਲ ਹੈ, ਛੱਬੀ ਤਰੀਕ ਨੂੰ ਬੀਐਡ ਟੈਟ ਪਾਸ ਯੂਨੀਅਨ ਵੱਲੋਂ ਜਿਹੜਾ ਆਪਣਾ ਬੇਰੁਜ਼ਗਾਰ ਰੋਸ ਰੈਲੀ ਤਰਨਤਾਰਨ ਵਿਖੇ ਰੱਖੀ ਹੋਈ, ਤਾਂ ਉਹਦੇ ਵਿੱਚ ਤੁਸੀਂ ਸਾਰਿਆਂ ਨੇ ਸ਼ਮੂਲੀਅਤ ਕਰਨੀ ਹੈ। ਤਾਂ ਬਿਲਕੁਲ ਤੁਸੀਂ ਜੇ ਚਾਹੁੰਦੇ ਹੋ ਮਾਸਟਰ ਕੇਡਰ ਦੀ ਭਰਤੀ ਜਾਂ ਲੈਕਚਰ ਕੇਡਰ ਦੀ ਭਰਤੀ ਜਾਂ ਆਪਣੀ ਹੋਰ ਜਿਹੜੀਆਂ ਆਪਣੀਆਂ ਮੰਗਾਂ ਹੈਗੀਆਂ ਹੱਲ ਹੋਣ, ਤਾਂ ਬਿਲਕੁਲ ਉਹਦੇ ਲਈ ਤੁਹਾਨੂੰ ਘਰੋਂ ਬਾਹਰ ਨਿਕਲਣਾ ਬਹੁਤ ਜ਼ਰੂਰੀ ਹੈ। ਜੇ ਤੁਸੀਂ ਹੁਣ ਵੀ ਘਰੋਂ ਨਾ ਹੀ ਨਿਕਲੇ ਤਾਂ ਸਾਥੀਓ ਫਿਰ ਇਹ ਛੱਬੀ ਵੀ ਨਿਕਲ ਜੂ, ਇਹ ਸਤਾਈ ਵੀ ਨਿਕਲ ਜੂ, ਫਿਰ ਹੋਰ ਬਹੁਤ ਲੰਬੇ ਸਮੇਂ ਤੋਂ ਜਿਹੜਾ ਤੁਸੀਂ ਉਡੀਕਦੇ ਆਏ ਹੋ ਵੀ ਐਡਵਰਟਾਈਜ਼ਮੈਂਟ ਨਹੀਂ ਆਇਆ ਚਾਰ ਸਾਲ ਤੋਂ, ਤਾਂ ਬਿਲਕੁਲ ਅਗਲੀ ਵੀ ਸਰਕਾਰ ਟੱਪ ਸਕਦੀ ਹੈ। ਤਾਂ ਮੈਂ ਤੁਹਾਨੂੰ ਵਾਰ-ਵਾਰ ਅਪੀਲਾਂ ਕਰਦਾ, ਇੱਕ ਸਾਥੀ ਜਿਹੜੇ ਇਸ ਸਾਲ ਓਵਰੇਜ ਹੋ ਹੋਣ ਜਾ ਰਹੇ, ਤਾਂ ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਇੱਕ ਥੱਲੇ ਗਰੁੱਪ ਹੈ, ਉਹਨੂੰ ਤੁਸੀਂ ਜੁਆਇਨ ਕਰ ਲਓ। ਸਾਰੇ ਸਾਥੀ ਆਪਣਾ ਆਪਣਾ ਜਿਹੜੇ ਵੀ ਸਾਥੀ ਇਸ ਸਾਲ ਓਵਰੇਜ ਹੋਣ ਜਾ ਰਿਹਾ, ਘੱਟੋ ਘੱਟ ਤੁਹਾਨੂੰ ਨਿਕਲਣਾ ਬਹੁਤ ਜ਼ਰੂਰੀ ਹੈ। ਤਾਂ ਵੇਖੋ, ਸਰਕਾਰ ਇਸ ਚੀਜ਼ਾਂ ਤੋਂ ਬਿਲਕੁਲ ਭੱਜੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜੇ ਆਪਣਾ ਪ੍ਰੈਸ਼ਰ ਬਣਦਾ ਹੈ ਤਾਂ ਬਿਲਕੁਲ ਆਪਣੀਆਂ ਮੰਗਾਂ ਵੀ ਹੱਲ ਹੋਣਗੀਆਂ। ਜੇ ਆਪਣਾ ਆਪਾਂ ਘਰੋਂ ਨਹੀਂ ਨਿਕਲੇ ਤਾਂ ਸਾਥੀਓ ਇਹ ਮੰਗ ਆਪਣੀਆਂ ਕੋਈ ਹੱਲ ਕਰਨ ਵਾਲੀ ਸਰਕਾਰ ਨਹੀਂ। ਜੇ ਤੁਸੀਂ ਚਾਹੁੰਦੇ ਹੋ ਸੱਚਮੁੱਚ ਵੀ ਸਾਡੀਆਂ ਮੰਗਾਂ ਹੱਲ ਹੋਣ, ਅਸੀਂ ਘਰੋਂ ਬਾਹਰ ਨਿਕਲੀਏ, ਤੁਸੀਂ ਬਿਲਕੁਲ ਬਹਾਨੇਬਾਜ਼ੀ ਛੱਡ ਕੇ ਸੰਡੇ ਐਤਵਾਰ ਹੈਗਾ, ਤਰਨਤਾਰਨ ਬਿਲਕੁਲ ਬੱਸ ਸਟੈਂਡ ਤੇ ਆ ਕੇ ਖੜ ਜਾਣਾ ਹੈ। ਨੰਬਰ ਹੈ ਮੇਰਾ ਚੁਰਾਨਵੇਂ ਛੇ ਸੌ ਬਿਆਲੀ ਤਿਰਾਸੀ ਤਿੰਨ ਇਕਿਆਸੀ। ਸਾਰੇ ਸਾਥੀਆਂ ਨੇ ਉੱਥੇ ਪਹੁੰਚਣਾ ਹੈ। ਤੁਹਾਨੂੰ ਵਾਰ-ਵਾਰ ਅਪੀਲਾਂ ਕੀਤੀਆਂ, ਪਹਿਲੇ ਵੀ ਲੰਬੇ ਸਮੇਂ ਤੋਂ ਕੀਤੀਆਂ। ਬਿਲਕੁਲ ਇੱਕ ਫਾਜ਼ਿਲਕਾ ਤੋਂ ਬੱਸ ਦਾ ਅਰੇਂਜਮੈਂਟ, ਇੱਕ ਅਬੋਹਰ ਤੋਂ ਹੈਗਾ। ਜੇ ਕੋਈ ਸਾਥੀ ਜਾਣਾ ਚਾਹੁੰਦਾ ਹੈ ਤਾਂ ਬਿਲਕੁਲ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਤਾਂ ਤੁਸੀਂ ਸਾਥੀਓ ਹੁਣ ਵੀ ਤੁਹਾਨੂੰ ਅਪੀਲ ਹੈ, ਜੇ ਤੁਸੀਂ ਸਾਥੀਓ ਘਰੋਂ ਨਿਕਲ ਗਏ ਤਾਂ ਸਾਥੀਓ ਕੁਝ ਬਣ ਜਾਏਗਾ, ਨਹੀਂ ਨਿਕਲੇ ਫਿਰ ਸਾਥੀਓ ਕੋਈ ਆਪਣਾ ਕੱਖ ਨਹੀਂ ਹੱਲ ਹੋਣ ਵਾਲਾ। ਤੁਹਾਡੇ ਪ੍ਰੈਸ਼ਰ ਕਰਕੇ ਸਰਕਾਰ ਬਿਲਕੁਲ ਆਪਾਂ ਨੂੰ ਕੁਝ ਨਾ ਕੁਝ ਦੇ ਜਾਊ। ਜੇ ਤੁਸੀਂ ਪ੍ਰੈਸ਼ਰ ਨਾ ਬਣਾ ਕੇ ਰੱਖਿਆ ਤਾਂ ਸਾਥੀਓ ਇਹ ਕੱਖ ਨਹੀਂ ਦੇਣ ਵਾਲੀ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ, ਜੇ ਤੁਸੀਂ ਸੱਚਮੁੱਚ ਮਾਸਟਰ ਕੇਡਰ ਦੀ ਐਡਵਰਟਾਈਜ਼ਮੈਂਟ ਦੇਖਣਾ ਚਾਹੁੰਦੇ ਹੋ ਜਾਂ ਪਚਵੰਜਾ ਪਰਸੈਂਟ ਹੱਲ ਦੇਖਣਾ ਚਾਹੁੰਦੇ ਹੋ ਜਾਂ ਆਪਣੀ ਲੈਕਚਰ ਕੇਡਰ ਦੀ ਭਰਤੀ ਹੱਲ ਦੇਖਣਾ ਚਾਹੁੰਦੇ ਹੋ, ਤਾਂ ਬਿਲਕੁਲ ਉਹ ਤੁਹਾਡੇ ਘਰੋਂ ਨਿਕਲਣ ਨਾਲ ਹੀ ਹੱਲ ਹੋਣਾ ਹੈ। ਅਗਲੀ ਗੱਲ ਹੈ, ਵਾਰ-ਵਾਰ ਗਰੁੱਪਾਂ ਦੇ ਵਿੱਚ ਇਹ ਪੁੱਛਿਆ ਜਾ ਰਿਹਾ ਵੀ ਜਿਹੜਾ ਕੰਸੀਡਰ ਵਾਲਾ, ਐਸਐਸਟੀ ਕੰਸੀਡਰ ਵਾਲਾ, ਵੇਖੋ ਸਾਥੀਓ, ਉਹ ਬਿਲਕੁਲ ਸਰਕਾਰ ਨੇ ਪਿਛਲੇ ਦੋ ਚਾਰ ਮੀਟਿੰਗਾਂ ਦੇ ਵਿੱਚ ਕਹਿ ਚੁੱਕੀ ਹੈ ਵੀ ਅਸੀਂ ਜਿਹੜਾ ਐਸਐਸਟੀ ਜਿਹੜੀ ਕੰਸੀਡਰ ਕਰਨੀ ਸੀ ਲੈਕਚਰ ਕੇਡਰ ਦੇ ਵਿੱਚ, ਉਹ ਅਸੀਂ ਕਰ ਚੁੱਕੇ ਹਾਂ। ਤਾਂ ਬਿਲਕੁਲ ਐਡਵਰਟਾਈਜ਼ਮੈਂਟ ਜਾਰੀ ਹੋਣਾ ਹੈ। ਜੇ ਤੁਸੀਂ ਘਰੋਂ ਨਿਕਲ ਗਏ ਤਾਂ ਬਿਲਕੁਲ ਹੋ ਸਕਦਾ ਹੈ, ਜੇ ਨਹੀਂ ਨਿਕਲੇ ਤਾਂ ਸਾਥੀਓ ਉਹ ਵੀ ਲੇਟ ਚਲਾ ਜਾਊਗਾ। ਤਾਂ ਬਿਲਕੁਲ ਸਰਕਾਰ ਤੇ ਦਬਾਅ ਬਣਾਉਣਾ ਤੁਹਾਡਾ ਸਾਰਿਆਂ ਦਾ ਫਰਜ਼ ਹੈ। ਤਾਂ ਆਓ ਆਪਾਂ ਛੱਬੀ ਤਰੀਕ ਨੂੰ ਹੁੰਮ ਹੁਮਾ ਕੇ ਇੱਕ ਵੱਡੇ ਕਾਫਲੇ ਦੇ ਰੂਪ ਵਿੱਚ ਕਾਫਲਾ ਬਣਾਈਏ, ਤਾਂ ਸਰਕਾਰ ਤੇ ਪ੍ਰੈਸ਼ਰ ਬਣਾ ਕੇ ਆਪਣੀਆਂ ਮੰਗਾਂ ਹੱਲ ਕਰਾਈਏ, ਜਿਹੜੀ ਲਗਾਤਾਰ ਬਿਲਕੁਲ ਤਿੰਨ ਚਾਰ ਸਾਲ ਬੀਤਦੇ ਬੀਤਦੇ ਪੰਜਵਾਂ ਸਾਲ ਚੜ੍ਹਨ ਵਾਲਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੇ ਜਿਹੜੇ ਪੰਜ ਸਾਲ ਵੀ ਪੂਰੇ ਹੋ ਜਾਣਗੇ, ਪਰ ਉਹਦੇ ਲਈ ਤੁਹਾਨੂੰ ਘਰੋਂ ਬਾਹਰ ਨਿਕਲਣਾ ਬਹੁਤ ਜ਼ਰੂਰੀ ਹੈ। ਤਾਂ ਬਿਲਕੁਲ ਇੱਕ ਗੱਲ ਹੋਰ ਹੈ, ਸਾਰੇ ਸਾਥੀਆਂ ਨੂੰ, ਜਿਹੜੇ ਸਾਥੀ ਧਰਨੇ ਦਾ ਹਿੱਸਾ ਨਹੀਂ ਬਣੇ, ਅੱਜ ਤੱਕ ਨਹੀਂ ਬਣੇ, ਤਾਂ ਉਹਨਾਂ ਨੂੰ ਅਪੀਲ ਹੈ ਫੰਡ ਦੀ ਹੈਲਪ ਕਰੋ। ਫੰਡ ਘੱਟੋ ਘੱਟ ਤੁਹਾਨੂੰ ਪਤਾ ਹਰ ਵਾਰੀ ਫੰਡ ਦੀ ਵੱਡੇ ਪੱਧਰ ਤੇ ਜ਼ਰੂਰਤ ਹੁੰਦੀ ਹੈ। ਘਰੋਂ ਨਿਕਲਣਾ, ਬਿਲਕੁਲ ਘਰੋਂ ਖਰਚ ਕਰਨਾ, ਤਾਂ ਉਹ ਤੁਹਾਡਾ ਤੁਹਾਡੀ ਜ਼ਿੰਮੇਵਾਰੀ ਬਣ ਜਾਂਦੀ। ਸਾਰੇ ਸਾਥੀ ਚੁਰਾਨਵੇਂ ਛੇ ਸੌ ਬਿਆਲੀ ਤਿਰਾਸੀ ਤਿੰਨ ਇਕਿਆਸੀ ਨੰਬਰ ਤੇ ਸਾਰੇ ਇਹਦੇ ਤੇ ਬਿਲਕੁਲ ਕਰ ਸਕਦੇ ਆ। ਤਾਂ ਤੁਹਾਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਛੱਬੀ ਤਰੀਕ ਨੂੰ ਤੁਸੀਂ ਸਾਰਿਆਂ ਸਾਥੀਆਂ ਨੇ ਉੱਥੇ ਪਹੁੰਚਣਾ ਹੈ। ਤਾਂ ਵਾਰ-ਵਾਰ ਤੁਹਾਨੂੰ ਅਪੀਲਾਂ ਕੀਤੀਆਂ, ਹੁਣ ਵੀ ਤੁਹਾਡੇ ਕੋਲ ਸਮਾਂ ਹੈ, ਹਾਲੇ ਵੀ ਆਪਣਾ ਐਡਵਰਟਾਈਜ਼ਮੈਂਟ ਦਾ ਉਹ ਨਾ ਸੋਚਿਓ ਘਰੇ ਬੈਠ ਕੇ ਜੇ ਛੋਟਾ ਐਡਵਰਟਾਈਜ਼ਮੈਂਟ ਮਿਲ ਗਿਆ ਤਾਂ ਫਿਰ ਵੀ ਆਪਣਾ ਕੱਖ ਨਹੀਂ ਕਿਸੇ ਦਾ ਬਣਨ ਵਾਲਾ। ਤਾਂ ਘੱਟੋ ਘੱਟ ਜਿਹੜੀ ਭਰਤੀ ਹੈ ਵੱਡੇ ਪੱਧਰ ਤੇ ਆਪਾਂ ਲੈਣੀ ਹੈ, ਤਾਂ ਉਹਦੇ ਲਈ ਤੁਹਾਨੂੰ ਘਰੋਂ ਬਾਹਰ ਨਿਕਲਣਾ ਬਹੁਤ ਜ਼ਰੂਰੀ ਹੈ। ਆਓ ਆਪਾਂ ਮਿਲਦੇ ਹਾਂ ਤਰਨਤਾਰਨ ਵਿਖੇ ਸਾਢੇ ਗਿਆਰਾਂ ਵਜੇ, ਤਾਂ ਸਾਰੇ ਆਪਾਂ ਮਿਲਦੇ ਹਾਂ। ਧੰਨਵਾਦ ਸਾਥੀਓ।